ਮਾਤਾ ਨਾਨਕੀ ਜੀ ਦਾ ਅਕਾਲ ਚਲਾਣਾ। ਮਾਤਾ ਨਾਨਕੀ ਜੀ ਬਹੁਤ ਬਿਰਧ ਹੋ ਚੁੱਕੇ ਸਨ। ਉਹਨਾਂ ਨੇ ਪੜਪੋਤਾ ਬਾਬਾ ਅਜੀਤ ਸਿੰਘ ਜੀ ਵੀ ਖਿਡਾ ਲਿਆ ਸੀ। ਸਮੇਂ ਦਾ ਰੰਗ ਵੀ ਬਹੁਤ ਦੇਖ ਲਏ ਸਨ। ਸੰਮਤ 1745 ਈਸਵੀ ਨੂੰ ਆਪ ਨੂੰ ਦਰਗਾਹੋਂ ਸੱਦਾ ਆ ਗਿਆ। ਇਸ ਸੱਦੇ ਦੇ ਆਉਣ ਤੇ ਕੋਈ ਤੁਰਨ ਤੋਂ ਰੋਕ ਨਹੀਂ ਸਕਦਾ। ਮਾਤਾ ਜੀ ਦੀ ਇੱਛਾ ਅਨੁਸਾਰ ਸਤਿਗੁਰ ਜੀ ਨੇ ਪੁੰਨ ਦਾਨ ਕੀਤੇ, ਬਾਣੀ ਦੇ ਪਾਠ ਕਰਾਏ। ਜਿਹੜਾ ਚੱਲਣ ਦਾ ਸਮਾਂ ਲਿਖਿਆ ਸੀ, ਉਸ ਸਮੇਂ ਤੋਂ ਮਾਤਾ ਜੀ ਪਰਲੋਕ ਗਮਨ ਕਰ ਗਏ। ਪੰਜਾਬ ਦੇ ਰਿਵਾਜ ਅਨੁਸਾਰ ਮਾਤਾ ਜੀ ਨੂੰ ਵੱਡਿਆਂ ਕੀਤਾ ਗਿਆ। ਵਿਮਾਨ ਦੇ ਨਾਲ ਹਜ਼ਾਰਾਂ ਨਰ ਨਾਰੀ ਗਏ ਤੇ ਭਾਰੀ ਯੱਗ ਕੀਤਾ ਗਿਆ। ਉਸ ਜੱਗ ਤੇ ਦੂਰ ਦੂਰ ਦੀਆਂ ਸਿੱਖ ਸੰਗਤਾਂ ਪੁੱਜੀਆਂ। ਚੰਗੀ ਸੱਸ ਜੀ ਦੇ ਵਿਛੜ ਜਾਣ ਤੇ ਮਾਤਾ ਗੁਜਰੀ ਜੀ ਨੇ ਬਹੁਤ ਵੈਰਾਗ ਕੀਤਾ, ਕਿਉਂਕਿ ਮਾਤਾ ਜੀ ਦੇ ਸਾਥ ਉਹਨਾਂ ਨੇ ਬਚਪਨ ਤੇ ਜਵਾਨੀ ਕੱਟੀ ਸੀ। ਇੱਕ ਚੰਗੀ ਸੱਸ ਨੂੰਹ ਨੂੰ ਲਾਡਾਂ ਪਿਆਰਾਂ ਨਾਲ ਪਾਲਦੀ ਰਹੀ। ਮਾਤਾ ਗੁਜਰੀ ਜੀ ਨੇ ਵੀ ਮਾਤਾ ਨਾਨਕੀ ਜੀ ਦੀ ਬਹੁਤ ਸੇਵਾ ਕੀਤੀ ਸੀ। 3 ਸਾਲ ਦੀ ਗੈਰ ਹਾਜ਼ਰੀ ਪਿੱਛੋਂ ਸਤਿਗੁਰ ਜੀ ਮੁੜ ਅਨੰਦਪੁਰ ਪੁੱਜੇ। ਅਨੰਦਪੁਰ ਦੀਆਂ ਰੌਣਕਾਂ ਵਿੱਚ ਬੇਅੰਤ ਵਾਧਾ ਹੋ ਗਿਆ। ਭੰਗਾਣੀ ਦੇ ਯੁੱਧ ਨੇ ਨੀਤੀ ਵਿੱਚ ਥੋੜ੍ਹੀ ਜਿਹੀ ਤਬਦੀਲੀ ਲਿਆਂਦੀ। ਸੈਨਿਕ ਬਲ ਵੱਲ ਬਹੁਤਾ ਧਿਆਨ ਦੇਣਾ ਪਿਆ। ਇਹ ਸੋਚ ਵਿਚਾਰ ਹੋਣ ਲੱਗੀ ਕਿ ਕਿਵੇਂ ਅਨੰਦਪੁਰ ਨੂੰ ਕਿਲ੍ਹੇਬੰਦ ਕੀਤਾ ਜਾਵੇ। ਦੁਸ਼ਮਣ ਦੇ ਵਾਰਾਂ ਨੂੰ ਰੋਕਣ ਵਾਸਤੇ ਕਿੰਨਾਂ ਚੀਜ਼ਾਂ ਦੀ ਲੋੜ ਹੈ, ਕਿਸ ਥਾਂ ਤੇ ਮੋਰਚੇ ਬਣਾਏ ਜਾਣ। ਪਹਿਲੇ ਹੱਥ ਸਤਿਗੁਰ ਜੀ ਨੇ ਅਨੰਦਪੁਰ ਲੜਾਈ ਵਿੱਚ ਕੰਮ ਆਉਣ ਵਾਲੇ ਸਾਰੇ ਸ਼ਸਤਰ ਤਿਆਰ ਕਰਨ ਵਾਸਤੇ ਕਾਰਖਾਨਾ ਜਾਰੀ ਕੀਤਾ। ਉਸ ਵਿੱਚ ਕਿਰਪਾਨਾਂ, ਬਰਛੀਆਂ, ਢਾਲਾਂ, ਖੰਜਰ ਆਦਿਕ ਤਿਆਰ ਹੋਣ ਲੱਗੀਆਂ। ਇਹ ਵੀ ਲਿਖਿਆ ਮਿਲਦਾ ਹੈ ਕਿ ਇਸੇ ਕਾਰਖਾਨੇ ਵਿੱਚ ਤੋਪਾਂ ਵੀ ਢਾਲੀਆਂ ਗਈਆਂ। ਜਦੋਂ ਹਥਿਆਰ ਬਣਨੇ ਸ਼ੁਰੂ ਹੋ ਗਏ ਤਾਂ ਸਤਿਗੁਰ ਜੀ ਨੇ ਸੈਨਾ ਦੇ ਵਾਧੇ ਵੱਲ ਖਿਆਲ ਕੀਤਾ। ਸਤਿਗੁਰ ਜੀ ਦੇ ਦਰਸ਼ਨ ਕਰਨ ਵਾਸਤੇ ਜਦੋਂ ਸੰਗਤ ਆਉਂਦੀ ਤਾਂ ਉਸ ਵਿੱਚੋਂ ਨੌਜਵਾਨਾਂ ਦੀ ਚੋਣ ਕੀਤੀ ਜਾਂਦੀ। ਜਿਹੜੇ ਨੌਜਵਾਨ ਚੁਣੇ ਜਾਂਦੇ, ਉਹ ਰੱਖ ਲਏ ਜਾਂਦੇ। ਉਹਨਾਂ ਨੌਜਵਾਨਾਂ ਦੇ ਮਾਂ-ਬਾਪ ਖੁਸ਼ੀ-ਖੁਸ਼ੀ ਉਹਨਾਂ ਨੂੰ ਛੱਡ ਜਾਂਦੇ। ਸਤਿਗੁਰ ਜੀ ਦੀ ਹਜ਼ੂਰੀ ਵਿੱਚ ਵੈਸੇ ਵੀ ਬਹੁਤ ਸਾਰੇ ਸਿੱਖ ਰਿਹਾ ਕਰਦੇ ਸਨ। ਗੁਰੂ ਘਰ ਦੀ ਸੇਵਾ ਕਰਨ ਦਾ ਉਸ ਵੇਲੇ ਬਹੁਤ ਚਾਅ ਹੁੰਦਾ ਸੀ। ਜਿਹੜੇ ਨੌਜਵਾਨਾਂ ਨੂੰ ਚੁਣਿਆ ਜਾਂਦਾ, ਮੁੜ ਉਹਨਾਂ ਨੂੰ ਫੌਜੀ ਵਿੱਦਿਆ ਸਿਖਾਈ ਜਾਂਦੀ। ਸਤਿਗੁਰ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਜਿਹੜੇ ਸਿੱਖ ਸਨ, ਉਹਨਾਂ ਨੂੰ ਫੌਜੀ ਵਿੱਦਿਆ ਸਿਖਾਉਣ ਤੇ ਲਾਇਆ ਗਿਆ। ਨਵੇਂ ਰੰਗਰੂਟਾਂ ਦੀਆਂ ਛਾਉਣੀਆਂ ਵੱਖਰੀਆਂ ਕਰ ਦਿੱਤੀਆਂ ਗਈਆਂ।
ਰੋਜ਼ ਕਵਾਇਦਾਂ ਹੁੰਦੀਆਂ ਤੇ ਹਥਿਆਰਾਂ ਦੀ ਵਰਤੋਂ ਦਾ ਅਭਿਆਸ ਕਰਾਇਆ ਜਾਣ ਲੱਗਾ। ਫੌਜ ਵਾਸਤੇ ਜਿੱਥੇ ਹਥਿਆਰਾਂ ਦੀ ਲੋੜ ਹੈ, ਉੱਥੇ ਘੋੜਿਆਂ ਤੇ ਤੰਬੂਆਂ ਦੀ ਵੀ ਬਹੁਤ ਲੋੜ ਸੀ। ਸਾਹਿਬਾਂ ਨੇ ਕਾਬਲ, ਕੰਧਾਰ ਤੇ ਸਿੰਧ ਆਦਿਕ ਇਲਾਕੇ ਦੇ ਵਸਨੀਕਾਂ ਨੂੰ ਹੁਕਮਨਾਮੇ ਭੇਜੇ ਕਿ ਉਹ ਗੁਰੂ ਘਰ ਵਾਸਤੇ ਘੋੜੇ ਲਿਆਉਣ ਅਤੇ ਮਾਈਆਂ ਬੀਬੀਆਂ ਚੰਗੇ ਖੱਦਰ ਦੇ ਰੇਜ਼ੇ ਭੇਜਣ ਤਾਂ ਕਿ ਤੰਬੂ ਕਨਾਤਾਂ ਦੇ ਬਣਾਉਣ ਵਿੱਚ ਸਹਾਇਤਾ ਮਿਲੇ। ਤੰਬੂਆਂ ਵਾਲੇ ਮੋਟੇ ਕੱਪੜੇ ਦਾ ਵੀ ਉਚੇਚਾ ਪ੍ਰਬੰਧ ਕੀਤਾ ਗਿਆ। ਸ੍ਰੀ ਗੁਰੂ ਨਾਨਕ ਦੇਵ ਜਿਸ ਵੇਲੇ ਕਰਤਾਰਪੁਰ ਰਾਵੀ ਧਰਮਸ਼ਾਲਾ ਬਣਾ ਕੇ ਬੈਠੇ ਸਨ, ਤਦ ਤੋਂ ਗੁਰੂ ਘਰ ਵਿੱਚ ਸਿੱਖਾਂ ਇਸਤਰੀ ਪੁਰਸ਼ਾਂ ਦੇ ਰਹਿਣ ਦਾ ਰਿਵਾਜ ਪ੍ਰਚਲਿਤ ਹੋ ਗਿਆ ਸੀ। ਕਈ ਸਿੱਖ ਤਾਂ ਉਮਰ ਭਰ ਹੀ ਗੁਰੂ ਘਰ ਰਹੇ। ਦੂਸਰੀ ਤੇ ਤੀਸਰੀ ਪਾਤਸ਼ਾਹੀ ਵੇਲੇ ਸਿੱਖਾਂ ਦੇ ਵਿੱਚ ਵਾਧਾ ਹੋ ਗਿਆ ਸੀ। ਪੰਜਵੀਂ ਪਾਤਸ਼ਾਹੀ ਵੇਲੇ ਗਿਣਤੀ ਐਨੀ ਸੀ ਕਿ ਮੇਲਾ ਲੱਗਾ ਰਹਿੰਦਾ ਸੀ। ਛੇਵੀਂ ਪਾਤਸ਼ਾਹੀ ਪਾਸ ਉਹ ਸਿੱਖ ਫੌਜ ਦੇ ਰੂਪ ਵਿੱਚ ਸਨ। ਅਕਾਲ ਪੁਰਖ ਦੀ ਮਿਹਰ ਸੀ ਕਿ ਸਿੱਖ ਸੰਗਤ ਜਿੰਨੀ ਵੀ ਹਾਜ਼ਰ ਹੁੰਦੀ ਹੈ, ਓਨਾ ਹੀ ਗੁਰੂ ਕਾ ਲੰਗਰ ਚੱਲਦਾ ਰਹਿੰਦਾ, ਰਤਾ ਥੁੜ ਨਾ ਆਉਂਦੀ। ਜੇ 2000 ਰੋਜ਼ ਦਾ ਖਰਚਾ ਹੁੰਦਾ ਤਾਂ 3000 ਆਉਂਦਾ, ਖਜ਼ਾਨੇ ਭਰੇ ਰਹਿੰਦੇ। ਸੱਤਵੀਂ, ਅੱਠਵੀਂ ਤੇ ਨੌਵੀਂ ਪਾਤਸ਼ਾਹੀ ਦੇ ਸਮੇਂ ਹਜ਼ੂਰੀ ਸਿੱਖ ਸੰਗਤਾਂ ਵਿੱਚ ਘਾਟਾ ਹੋ ਗਿਆ, ਪਰ ਦਸਵੇਂ ਪਾਤਸ਼ਾਹ ਦੇ ਸਮੇਂ ਤਾਂ ਹਜ਼ੂਰੀ ਸਿੱਖ ਸੰਗਤ ਬਹੁਤ ਵੱਧ ਗਈ। ਪੱਕੀ ਰਿਹਾਇਸ਼ ਵਾਲਿਆਂ ਤੋਂ ਬਿਨਾਂ ਐਸੀ ਵੀ ਸੰਗਤ ਸੀ ਜਿਹੜੀ 3-4 ਮਹੀਨੇ ਜਾਂ ਮਹੀਨਾ ਖੰਡ ਗੁਰੂ ਘਰ ਦੀ ਸੇਵਾ ਕਰਕੇ ਵਾਪਸ ਆਪਣੇ ਘਰਾਂ ਨੂੰ ਚਲੇ ਜਾਂਦੇ। ਪਰ ਇੱਕ ਗੱਲ ਜ਼ਰੂਰ ਦੱਸਣਯੋਗ ਹੈ ਕਿ ਗੁਰੂ ਘਰ ਵਿੱਚ ਜਿਹੜੇ ਰਹਿੰਦੇ ਸਨ, ਉਹ ਸਿਰਫ ਪੇਟ ਪੂਜਾ ਕਰਨ ਵਾਸਤੇ ਨਹੀਂ ਸਨ ਰਹਿੰਦੇ। ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦ ਉਹੋ ਹੀ ਛਕਦੇ ਜੋ 24 ਘੰਟੇ ਸੇਵਾ ਕਰਦੇ। ਨਾਮ ਸਿਮਰਨ ਕਰਨਾ, ਸਤਿਗੁਰ ਜੀ ਤੇ ਰਾਗੀ ਕਵੀਸ਼ਰਾਂ ਪਾਸੋਂ ਗੁਰਬਾਣੀ ਤੇ ਗੁਰਮਤਿ ਦਾ ਉਪਦੇਸ਼ ਸੁਣਨਾ, ਗੁਰੂ ਦਾ ਲੰਗਰ ਸੇਵਾ, ਇਮਾਰਤ ਤੇ ਘੋੜਿਆਂ ਵਾਸਤੇ ਘਾਹ ਆਦਿਕ ਦੀ ਸੇਵਾ ਕਰਨਾ ਵਿੱਚ ਦਿਨ ਬਤੀਤ ਕਰਦੇ ਸਨ। ਕੋਈ ਸਿੱਖ ਕਿਸੇ ਨਾਲ ਈਰਖਾ ਨਹੀਂ ਸੀ ਕਰਦਾ। ਕੋਈ ਪੁਰਸ਼ ਪਰ ਨਾਰੀ ਜਾਂ ਕਿਸੇ ਸਿੱਖ ਦੀ ਧੀ ਭੈਣ ਵੱਲ ਬੁਰੀ ਨਿਗਾਹ ਨਾਲ ਨਹੀਂ ਸੀ ਦੇਖਦਾ। ਸਾਰੇ ਵੀਰ ਭੈਣਾਂ ਬਣ ਕੇ ਰਹਿੰਦੇ ਸਨ। ਜੇ ਕਿਸੇ ਕੋਲ ਭੁੱਲ ਹੋ ਜਾਂਦੀ ਤਾਂ ਉਹ ਭਲਾ ਆਖ ਕੇ ਖਿਮਾ ਬਖਸ਼ਾ ਲੈਂਦਾ। ਹਰ ਕੋਈ ਕਲਿਆਣ ਦੀ ਪ੍ਰਾਪਤੀ ਤੇ ਉੱਚੇ ਜੀਵਨ ਦੀ ਸਿੱਖਿਆ ਸਿੱਖਣ ਵਾਸਤੇ ਸਤਿਗੁਰ ਜੀ ਦੇ ਪਾਸ ਆਉਂਦਾ ਸੀ। ਕਿਸੇ ਗੱਲ ਦਾ ਕਦੀ ਅੰਤ ਨਹੀਂ ਹੋਇਆ। ਬੁਰਿਆਈ ਵੀ ਹਰ ਥਾਂ ਥੋੜ੍ਹੇ ਜਿਹੇ ਹਿੱਸੇ ਵਿੱਚ ਜ਼ਰੂਰ ਰਹਿੰਦੀ ਹੈ। ਇਸ ਕਰਕੇ ਕੋਈ ਐਸੇ ਪੁਰਸ਼ ਵੀ ਹਨ ਜੋ ਸਿੱਖੀ ਦੇ ਜਾਮੇ ਵਿੱਚ ਚੋਰ ਤੇ ਪੇਟ ਪਾਲੂ ਸਨ, ਪਰ ਉਹ ਆਪਣੇ ਮਿਸ਼ਨ ਵਿੱਚ ਘੱਟ ਹੀ ਕਾਮਯਾਬ ਹੁੰਦੇ ਸਨ।
ਬਹੁਤੇ ਚੰਗਿਆਂ ਵਿੱਚੋਂ ਉਹਨਾਂ ਦਾ ਦਾਅ ਨਹੀਂ ਸੀ ਲੱਗਦਾ। ਆਖ਼ਰ ਉਹ ਜਾਂ ਤਾਂ ਨਿਰਾਸ਼ ਹੋ ਚਲੇ ਜਾਂਦੇ ਜਾਂ ਚੰਗਾ ਪ੍ਰਸ਼ਾਦ ਛਕ ਕੇ ਬ੍ਰਿਛਾਂ ਦੀ ਛਾਂ ਹੇਠ ਬੈਠੇ ਹੋਏ ਜੀਵਨ ਗਵਾਉਂਦੇ ਰਹਿੰਦੇ। ਉਸੇ ਤਰ੍ਹਾਂ ਜਿਵੇਂ ਚੰਦਨ ਦੇ ਬਨ ਵਿੱਚ ਪੈਦਾ ਹੋਣ ਵਾਲਾ ਬਾਂਸ ਖੁਸ਼ਬੂ ਦੀ ਪ੍ਰਾਪਤੀ ਨਹੀਂ ਕਰਦਾ, ਉਹ ਸੁਗੰਧੀ ਤੇ ਕੋਰਾ ਰਹਿੰਦਾ ਹੈ, ਇਸੇ ਤਰ੍ਹਾਂ ਉਹ ਮਨਮੁਖ ਸਨ। ਖੋਤੇ ਵਾਂਗ ਪੇਟ ਭਰ ਕੇ ਸ਼ੂਕਦੇ ਰਹਿੰਦੇ ਸਨ। ਜਦੋਂ ਕਦੀ ਸੇਵਾ ਕਰਨ ਦਾ ਮੌਕਾ ਬਣਦਾ ਤਾਂ ਘਰਕਣ ਲੱਗ ਪੈਂਦੇ ਸਨ। ਡਰਦੇ ਬਹੁਤ ਸਨ। ਜਿਵੇਂ ਅਸਾਂ ਦੇਖਿਆ ਕਿ ਭੰਗਾਣੀ ਦੇ ਯੁੱਧ ਸਮੇਂ 500 ਉਦਾਸੀ ਸਾਧੂ ਸਤਿਗੁਰ ਜੀ ਦਾ ਸਾਥ ਛੱਡ ਕੇ ਹਰਿਦੁਆਰ ਨੂੰ ਪ੍ਰਤਾਵਾਚ ਗਏ ਸਨ। ਕਈ ਐਸੇ ਮਸੰਦ ਵੀ ਸਨ ਜਿਹੜੇ ਕੜਾਹ ਪ੍ਰਸ਼ਾਦ ਛਕਣ ਸਮੇਂ ਅੱਗੇ ਹੁੰਦੇ ਤੇ ਸੇਵਾ ਵੇਲੇ ਸਭ ਦੇ ਪਿੱਛੇ। ਪਰ ਸਤਿਗੁਰ ਜੀ ਨੇ ਦੇਹਰਾਦੂਨ ਰਾਮ ਰਾਏ ਜੀ ਦੇ ਮਸੰਦਾਂ ਨੂੰ ਕਰੜੀਆਂ ਸਜ਼ਾਵਾਂ ਦਿੱਤੀਆਂ ਤਾਂ ਸਤਿਗੁਰ ਜੀ ਦੇ ਆਪਣੇ ਮਸੰਦਾਂ ਨੂੰ ਕੰਨ ਹੋ ਗਏ। ਉਹ ਰਾਤ ਦਿਨੇ ਭੈ ਖਾਣ ਲੱਗੇ। ਸਿੱਖਾਂ ਨੂੰ ਠੱਗਣ ਜਾਂ ਗੁਰੂ ਘਰ ਨੂੰ ਧੋਖਾ ਦੇਣ ਦਾ ਹੌਸਲਾ ਨਾ ਪੈਂਦਾ। ਇੱਕ ਰਾਮ ਪ੍ਰਸਾਦ ਨਾਮ ਦਾ ਸਿੱਖ ਸੀ। ਉਹ ਮਥੁਰਾ ਦੇ ਪੰਡਿਆਂ ਵਾਂਗ ਪੱਕੇ ਭੋਜਨ ਛਕਣ ਦਾ ਬਹੁਤ ਇੱਛਾਵਾਨ ਸੀ। ਹਰ ਇੱਕ ਅਮੀਰ ਯਾਤਰੂ ਪਾਸੋਂ ਮਠਿਆਈ ਮੰਗ ਲੈਂਦਾ। ਬਹੁਤਾ ਖਾ ਕੇ ਮੱਝ ਵਾਂਗ ਲੇਟਾ ਰਹਿੰਦਾ। ਭਜਨ ਬੰਦਗੀ ਵੀ ਨਾ ਕਰਦਾ। ਜੇ ਕੋਈ ਕਦੀ ਸੇਵਾ ਵਾਸਤੇ ਸਿੱਖ ਕਹਿੰਦੇ ਤਾਂ ਇਹ ਆਖ ਕੇ ਟਾਲ ਛੱਡਦਾ, ਮੇਰੇ ਪੇਟ ਦਰਦ ਹੋ ਰਹੀ ਹੈ, ਮੇਰੇ ਸਿਰ ਦਰਦ ਹੈ ਜਾਂ ਮੈਂ ਬਿਮਾਰ ਹਾਂ। ਕਦੀ ਐਵੇਂ ਹੀ ਝੂਠ ਬੋਲਦਾ, ਮੈਂ ਸਿਮਰਨ ਕਰ ਰਿਹਾ ਹਾਂ, ਇਕਾਂਤ ਵਿੱਚ ਚੁੱਪ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦਾ ਹਾਂ। ਕਿਉਂਕਿ ਭਗਤੀ ਸਿਮਰਨ ਕਰਨ ਵੇਲੇ ਸਿੱਖ ਨੂੰ ਕੋਈ ਸਿੱਖ ਮੱਲੋ ਮੱਲੀ ਭਾਰੇ ਕੰਮ ਤੇ ਨਹੀਂ ਸੀ ਲਾਉਂਦਾ। ਚੋਜੀ ਪ੍ਰੀਤਮ ਜੀ ਨੂੰ ਉਸ ਦੀ ਹਰਕਤਾਂ ਦਾ ਸਾਰਾ ਪਤਾ ਲੱਗ ਗਿਆ। ਕਈਆਂ ਸਿੱਖਾਂ ਨੇ ਅਰਜ਼ ਵੀ ਕੀਤੀ ਕਿ ਮਹਾਰਾਜ, ਰਾਮ ਪ੍ਰਸਾਦ ਯਾਤਰੂਆਂ ਪਾਸੋਂ ਮਠਿਆਈ ਮੰਗ ਕੇ ਖਾ ਕੇ ਰਾਜਿਆ ਕਰਦਾ ਹੈ ਤੇ ਸੇਵਾ ਸਿਮਰਨ ਨਹੀਂ ਕਰਦਾ, ਨਾ ਵਿੱਦਿਆ ਪੜ੍ਹਨ ਵਿਚਾਰਨ ਦਾ ਹੀਲਾ ਕਰਦਾ ਹੈ। ਇੱਕ ਦਿਨ ਐਸਾ ਸਬੱਬ ਲੱਗਾ ਕਿ ਇੱਕ ਅਮੀਰ ਸਿੱਖ ਅਨੰਦਪੁਰ ਆਇਆ। ਉਸ ਨੇ ਹਜ਼ਾਰਾਂ ਰੁਪਏ ਸਤਿਗੁਰ ਜੀ ਦੀ ਭੇਟਾ ਕੀਤੇ। ਨਗਦੀ ਤੋਂ ਬਿਨਾਂ ਦੁਸ਼ਾਲੇ ਅਤੇ ਚਾਰ ਘੋੜੇ ਵੀ ਸਤਿਗੁਰ ਜੀ ਦੀ ਭੇਟਾ ਕੀਤੇ। ਉਸ ਦੇ ਨਾਲ ਰਾਮ ਪ੍ਰਸਾਦ ਦਾ ਟਾਕਰਾ ਹੋ ਗਿਆ। ਰਾਮ ਪ੍ਰਸਾਦ ਨੇ ਸਿੱਖ ਨੂੰ ਕਿਹਾ, ਮੈਨੂੰ ਲੱਡੂ ਪੇੜੇ ਛਕਾਓ ਤਾਂ ਬੜਾ ਪੁੰਨ ਹੋਏਗਾ। ਉਸ ਸਿੱਖ ਅੱਗੇ ਲੱਡੂ ਪੇੜੇ ਖਰੀਦਣੇ ਕੋਈ ਵੱਡੀ ਗੱਲ ਨਹੀਂ ਸੀ। ਉਹ ਅਮੀਰ ਆਦਮੀ ਸੀ। ਉਸ ਨੇ ਆਪਣੇ ਨੌਕਰ ਨੂੰ ਭੇਜਿਆ ਕਿ ਉਹ ਲੱਡੂ ਪੇੜੇ ਲੈ ਆਵੇ, ਪਰ ਦੇਵ ਨੇਤ ਨਾਲ ਉਸ ਸਮੇਂ ਉਧਰੋਂ ਸਤਿਗੁਰ ਜੀ ਉਸ ਸਥਾਨ ਤੇ ਆ ਪੁੱਜੇ। ਚੋਜੀ ਪ੍ਰੀਤਮ ਸਤਿਗੁਰ ਜੀ ਰਾਮ ਪ੍ਰਸਾਦ ਤੇ ਅਮੀਰ ਸਿੱਖ ਦੇ ਕੋਲ ਪੁੱਜੇ ਸਨ ਕਿ ਇੱਕ ਸਿੱਖ ਨੇ ਕਿਹਾ, ਮਹਾਰਾਜ, ਪੱਥਰ ਦੀਆਂ ਵੱਡੀਆਂ ਸਿੱਲਾਂ ਗੱਡਿਆਂ ਤੋਂ ਉਤਾਰ ਕੇ ਅਨੰਦਪੁਰ ਪਰਬਤ ਉੱਤੇ ਖੜਨੀਆਂ ਹਨ।
ਜਿਸ ਆਨੰਦ ਪਰਬਤ ਤੇ ਆਪ ਨੇ ਆਨੰਦਗੜ੍ਹ ਕਿਲ੍ਹਾ ਉਸਾਰਨ ਦੀ ਇੱਛਾ ਪ੍ਰਗਟ ਕੀਤੀ ਹੈ, ਪੱਥਰ ਬਹੁਤ ਦੂਰੋਂ ਲਿਆਂਦੇ ਗਏ ਹਨ। ਕੁਝ ਕੁ ਸੇਵਾਦਾਰਾਂ ਦੀ ਲੋੜ ਹੈ ਜੋ ਭਾਰੀ ਪੱਥਰ ਚੁੱਕ ਸਕਣ। ਸਿੱਖ ਦੀ ਇਸ ਬੇਨਤੀ ਨੂੰ ਸੁਣ ਕੇ ਸਤਿਗੁਰ ਜੀ ਨੇ ਰਾਮ ਪ੍ਰਸਾਦ ਵੱਲ ਵੇਖ ਕੇ ਬਚਨ ਕੀਤਾ, ਭਾਈ ਰਾਮ ਪ੍ਰਸਾਦ ਨੂੰ ਲੈ ਜਾਓ ਤੇ ਨਾਲ ਇਹਨਾਂ ਦੇ ਐਸੇ ਹੀ ਸੰਤ ਝੰਡਾ, ਦਿਆਲਾ ਤੇ ਸ਼ਾਮਾ ਹਨ। ਭਾਈ ਰਾਮ ਪ੍ਰਸਾਦ ਤਾਂ 4 ਮਣ ਪੱਕੇ ਦਾ ਪੱਥਰ ਚੁੱਕ ਸਕੇਗਾ, ਤਕੜਾ ਪਹਿਲਵਾਨ ਹੈ। ਦੇਖੋ ਸਰੀਰ ਕੈਸਾ ਬਾਂਕਾ ਹੈ, ਪਰ ਬਹੁਤਾ ਖਾਣ ਤੇ ਵਿਹਲੇ ਰਹਿਣ ਨਾਲ ਪੇਟ ਵਧ ਗਿਆ ਹੈ। ਸਰੀਰ ਨੂੰ ਠੀਕ ਰੱਖਣ ਵਾਸਤੇ ਪੇਟ ਨੂੰ ਹੌਲਾ ਕਰਨਾ ਜ਼ਰੂਰੀ ਹੈ। ਭਾਰੇ ਪੇਟ ਵਾਲਾ ਲੋੜ ਪੈਣ ਤੇ ਨੱਸ ਵੀ ਨਹੀਂ ਸਕਦਾ। ਦੇਹ ਅਰੋਗ ਹੋਵੇ ਤਾਂ ਆਤਮਾ ਅਰੋਗ ਤੇ ਨਿਰੋਗੀ ਰਹਿੰਦੀ ਹੈ। ਸਤਿਗੁਰ ਜੀ ਦਾ ਇਹ ਹੁਕਮ ਸੁਣ ਕੇ ਰਾਮ ਪ੍ਰਸਾਦ ਦੇ ਮਾਪੇ ਮਰ ਗਏ। ਇੱਕ ਉਹ ਸ਼ਰਮਿੰਦਾ ਹੋਇਆ ਕਿ ਉਸ ਦੇ ਵਿਹਲੇ ਰਹਿਣ ਤੇ ਚੈਨ ਉਡਾਉਣ ਦਾ ਪਤਾ ਸਤਿਗੁਰ ਜੀ ਨੂੰ ਲੱਗ ਗਿਆ ਹੈ। ਦੂਸਰਾ, ਕਾਰ ਉਸ ਨੂੰ ਕਰੜੀ ਮਿਲਣ ਲੱਗੀ ਹੈ ਤੇ ਤੀਸਰਾ, ਮਠਿਆਈ ਕੌਣ ਖਾਵੇਗਾ। ਮੁੜ ਪੁਰਸ਼ ਨੇ ਅੰਤਰਜਾਮੀ ਅੱਗੇ ਵੀ ਝੂਠ ਬੋਲਣੋਂ ਸੰਕੋਚ ਨਾ ਕੀਤਾ। ਉਹ ਕਹਿਣ ਲੱਗਾ, ਮਹਾਰਾਜ, ਸੇਵਾ ਕਰਨ ਵਾਸਤੇ ਤਾਂ ਇੱਥੇ ਆਏ ਹਾਂ। ਸੇਵਾ ਕਰਦਿਆਂ ਹੋਇਆਂ ਹੱਥ ਤੇ ਮਨ ਨਿਰਮਲ ਹੁੰਦਾ ਹੈ, ਪਰ ਅੱਜ ਮੇਰੇ ਪੇਟ ਵਿੱਚ ਗੜਬੜ ਹੈ, ਸਵੇਰ ਤੋਂ ਦਰਦ ਹੋ ਰਹੀ ਹੈ। ਹੁਣ ਖਿਮਾ ਬਖਸ਼ੋ, ਰਤਾ ਆਰਾਮ ਆਉਣ ਤੇ ਮੈਂ ਜ਼ਰੂਰ ਸੇਵਾ ਕਰਾਂਗਾ। ਇਹ ਸੁਣ ਕੇ ਸਤਿਗੁਰ ਜੀ ਮੁਸਕਰਾਏ। ਮੁਸਕਰਾਉਂਦੇ ਹੋਏ ਬੋਲੇ, ਤੇਰੇ ਪੇਟ ਦਾ ਇਲਾਜ ਹੋ ਜਾਂਦਾ ਹੈ। 2 ਸੇਰ ਲੱਡੂ ਆ ਰਹੇ ਹਨ, ਉਹ ਖਾਣ ਤੇ ਬਸ ਇੱਕਦਮ ਪੇਟ ਦਰਦ ਦੂਰ ਹੋ ਜਾਵੇਗੀ। ਤੇਰੇ ਚਿਹਰੇ ਦਾ ਰੰਗ ਦੱਸਦਾ ਹੈ ਕਿ ਪੇਟ ਦਰਦ ਬਹੁਤਾ ਖਾਣ ਦੀ ਨਹੀਂ, ਸਗੋਂ ਭੁੱਖ ਦੀ ਹੈ, ਮਿੱਠੇ ਦੇ ਲਾਲਚ ਦੀ ਹੈ। ਇਹ ਲਾਲਚ ਵੀ ਰੋਗ ਹੈ। ਭਾਰੀ ਪੱਥਰ ਚੁੱਕਿਆ ਹੀ ਦੂਰ ਹੋਵੇਗਾ। ਜਾਓ, ਮਠਿਆਈ ਹੁਣੇ ਆ ਜਾਂਦੀ ਹੈ। ਰਾਮ ਪ੍ਰਸਾਦ ਹੁਣ ਬਹੁਤਾ ਸ਼ਰਮਿੰਦਾ ਹੋਇਆ। ਸਤਿਗੁਰ ਜੀ ਦੇ ਚਰਨੀਂ ਡਿੱਗ ਪਿਆ, ਦਾਤਾ ਬਖਸ਼ੋ, ਮੈਂ ਲਾਲਚੀ ਤੇ ਭੁੱਖਾ ਹਾਂ, ਜਨਮ ਮਰਨ ਦਾ ਭੁੱਖਾ ਹਾਂ, ਮੇਰੀ ਭੁੱਖ ਦੂਰ ਕਰੋ। ਮੈਂ ਸੇਵਾ ਕਰਨ ਆਇਆ ਸਾਂ, ਪਰ ਸੁਆਦੀ ਭੋਜਨਾਂ ਤੇ ਸਿੱਖਾਂ ਦੀ ਸ਼ਰਧਾ ਨੇ ਮੈਨੂੰ ਸੇਵਾ ਨਹੀਂ ਕਰਨ ਦਿੱਤੀ। ਮੈਂ ਲੱਡੂ ਤੇ ਪੇੜੇ ਖਾਂਦਾ ਹਾਂ। ਪਤਾ ਨਹੀਂ ਕਿਉਂ ਜਿੰਨਾ ਚਿਰ ਨਾ ਖਾਵਾਂ ਮੈਨੂੰ ਸੰਤੋਖ ਨਹੀਂ ਆਉਂਦਾ। ਖਾ ਕੇ ਨੀਂਦ ਆ ਜਾਂਦੀ ਹੈ, ਭਜਨ ਨਹੀਂ ਹੁੰਦਾ। ਮੇਰੇ ਤੇ ਦਇਆ ਕਰੋ। ਅਜੇ ਰਾਮ ਪ੍ਰਸਾਦ ਬੇਨਤੀ ਕਰ ਹੀ ਰਿਹਾ ਸੀ ਕਿ ਅਮੀਰ ਸਿੱਖ ਦਾ ਸੇਵਕ ਲੱਡੂ ਤੇ ਪੇੜੇ ਲੈ ਕੇ ਆ ਗਿਆ। ਭਾਣਾ ਕਰਤਾਰ ਦਾ ਜਦੋਂ ਲੱਡੂ ਤੇ ਪੇੜੇ ਦੇਖੇ ਤਾਂ ਉਹਨਾਂ ਨੂੰ ਕੀੜੇ ਚੱਲੇ ਹੋਏ ਸਨ, ਸਾਰੇ ਖਰਾਬ ਸਨ ਤੇ ਬਦਬੂ ਆ ਰਹੀ ਸੀ। ਸਤਿਗੁਰ ਜੀ ਨੇ ਰਾਮ ਪ੍ਰਸਾਦ ਨੂੰ ਕਿਹਾ, ਲੈ ਪੇੜੇ ਖਾ ਲੈ। ਨਹੀਂ ਦਾਤਾ, ਹੁਣ ਨਹੀਂ ਖਾਣੇ, ਇਹ ਪੇੜੇ ਲੱਡੂ ਨਹੀਂ ਖਾਣੇ। ਮੈਂ ਚੱਲਿਆ ਹਾਂ, ਮੈਂ ਪੱਥਰ ਢੋਵਾਂਗਾ। ਮੇਰੇ ਪੇਟ ਦੀ ਪੀੜ ਦੂਰ ਹੋ ਗਈ ਹੈ, ਹੁਣ ਮੈਂ ਜਾਂਦਾ ਹਾਂ। ਇਹ ਆਖ ਕੇ ਤੇ ਚਰਨਾਂ ਉੱਪਰ ਮੱਥਾ ਟੇਕ ਕੇ ਵਾਹੋ ਦਾਹੀ ਨੱਠ ਗਿਆ। ਨੱਠਦਾ ਹੋਇਆ ਟੇਢਾ ਠੇਡਾ ਲੱਗਣ ਤੇ ਡਿੱਗ ਪਿਆ ਤੇ ਮੁੜ ਕੇ ਉੱਠ ਕੇ ਨੱਠ ਉੱਠਿਆ। ਆਨੰਦ ਪਰਬਤ ਤੇ ਪੁੱਜਾ ਤੇ ਗੱਡਿਆਂ ਉੱਤੋਂ ਪੱਥਰ ਚੁੱਕ-ਚੁੱਕ ਕੇ ਉੱਪਰ ਖੜ੍ਹਨ ਲੱਗਾ। ਸੇਵਾ ਕਰਨ ਦੇ ਨਾਲ-ਨਾਲ ਉਹਦੀਆਂ ਭੁੱਖਾਂ ਮਰ ਗਈਆਂ। ਸਰੀਰ ਸੁੰਦਰ ਤੇ ਅਰੋਗ ਹੋ ਗਿਆ। ਬਾਕੀ ਜੀਵਨ ਉਸਨੇ ਭਜਨ ਬੰਦਗੀ ਤੇ ਸੇਵਾ ਵਿੱਚ ਗੁਜ਼ਾਰਿਆ। ਇਸ ਤਰ੍ਹਾਂ ਸਤਿਗੁਰ ਜੀ ਸਾਰਿਆਂ ਦਾ ਖਿਆਲ ਰੱਖਦੇ ਸਨ। ਉਹ ਤਾਂ ਇੱਕ ਸਿੱਖ ਨੂੰ ਨੇਕ, ਧਰਮੀ, ਅਣਖੀਲਾ, ਸੰਤੋਖੀ ਅਤੇ ਸੂਰਬੀਰ ਯੋਧਾ ਬਣਿਆ ਹੋਇਆ ਦੇਖਣਾ ਚਾਹੁੰਦੇ ਸਨ। ਅਨੰਦਪੁਰ ਸ਼ਹਿਰ ਦੀ ਵਸੋਂ ਵੱਲ ਵੀ ਖਿਆਲ ਕੀਤਾ। ਹੱਟ ਬਾਣੀਏ ਮੰਗਵਾ ਕੇ ਬਾਜ਼ਾਰ ਖੁਲ੍ਹਵਾਇਆ। ਹਰ ਪ੍ਰਕਾਰ ਦੇ ਸੌਦੇ ਦੀਆਂ ਹੱਟੀਆਂ ਖੁੱਲ੍ਹ ਗਈਆਂ ਤੇ ਰਿਹਾਇਸ਼ ਵਾਸਤੇ ਮਕਾਨ ਤੇ ਬੁੰਗੇ ਤਿਆਰ ਹੋ ਗਏ। ਇਸ ਤਰ੍ਹਾਂ ਅਨੰਦਪੁਰ ਦੀਆਂ ਰੌਣਕਾਂ ਵਧ ਗਈਆਂ। ਦੂਰ-ਦੂਰ ਤੋਂ ਸਿੱਖ ਆਉਣ ਲੱਗੇ। ਜਿਸ ਵੇਲੇ ਸਿੱਖਾਂ ਨੇ ਸੁਣਿਆ ਕਿ ਸਤਿਗੁਰ ਜੀ ਨੇ ਭੰਗਾਣੀ ਦਾ ਯੁੱਧ ਜਿੱਤਿਆ ਹੈ, ਤਾਂ ਬਹੁਤੇ ਦਰਸ਼ਨ ਕਰਨ ਆਏ ਸਨ। ਅੰਨ, ਕੱਪੜਾ, ਘਿਓ, ਮਿੱਠਾ ਤੇ ਨਕਦੀ ਬਹੁਤ ਭੇਟਾ ਹੋਈ। ਬਹੁਤਿਆਂ ਨੇ ਆਪਣੇ ਜਵਾਨ ਪੁੱਤਰ ਸਤਿਗੁਰ ਜੀ ਦੇ ਹਵਾਲੇ ਕਰ ਦਿੱਤੇ। ਪਾਉਂਟੇ ਸਾਹਿਬ ਸਤਿਗੁਰ ਜੀ ਨੇ ਵਿੱਦਿਆ ਪੜ੍ਹਨ ਲਿਖਣ ਤੇ ਕਵਿਤਾ ਉਚਾਰਨ ਦੇ ਸਿਲਸਿਲੇ ਨੂੰ ਆਰੰਭ ਕੀਤਾ ਸੀ। ਇਸ ਸਮੇਂ ਤੱਕ ਸਾਹਿਬ ਆਪ ਸੰਸਕ੍ਰਿਤ, ਫਾਰਸੀ, ਹਿੰਦੀ ਭਾਸ਼ਾ ਤੇ ਗੁਰਮੁਖੀ ਅੱਖਰਾਂ ਰਾਹੀਂ ਪੰਜਾਬੀ ਭਾਸ਼ਾ ਦੇ ਗਿਆਨ ਹੋ ਚੁੱਕੇ ਸਨ। ਆਪ ਫਾਰਸੀ, ਸੰਸਕ੍ਰਿਤ, ਹਿੰਦੀ ਤੇ ਪੰਜਾਬੀ ਵਿੱਚ ਕਵਿਤਾ ਦੀ ਰਚਨਾ ਕਰਨ ਲੱਗ ਪਏ ਸਨ। ਆਪ ਵਿਆਕਰਨ ਤੇ ਪਿੰਗਲਾਂ ਦੇ ਪੰਡਤ ਸਨ। ਆਪ ਦੀ ਰਚਨਾ ਜੋ ਦਸਮ ਗ੍ਰੰਥ ਵਿੱਚ ਹੈ, ਨੂੰ ਪੜ੍ਹ ਕੇ ਪਤਾ ਲੱਗਦਾ ਹੈ ਕਿ ਕਵਿਤਾ ਦੇ ਛੰਦ ਜੋ ਉਸ ਵੇਲੇ ਪ੍ਰਚਲਿਤ ਸਨ ਤੇ ਵਰਣਕ ਪੱਤਰਿਕਾ ਦੇ ਗਣ ਛੰਦ ਸਨ, ਉਹਨਾਂ ਸਾਰਿਆਂ ਦੀ ਰਚਨਾ ਆਪ ਨੇ ਕੀਤੀ। ਸ਼ਬਦਾਂ ਦੀ ਚੋਣ, ਛੰਦਾਂ ਦੀ ਚਾਲ ਅਤੇ ਸਰਲਤਾ ਬਹੁਤ ਹੀ ਸੁੰਦਰ ਹੈ। ਆਪ ਨੇ ਕਵਿਤਾ ਦੀ ਰਚਨਾ ਦਾ ਕੰਮ ਜਾਰੀ ਰੱਖਿਆ। ਇੱਕ ਦੋ ਨਹੀਂ, ਸਗੋਂ 52 ਕਵੀ ਸਤਿਗੁਰ ਜੀ ਕੋਲ ਆ ਰਹੇ ਸਨ। ਦੂਰ ਦੂਰ ਦੇ ਵਿਦਵਾਨ, ਯਾਤਰੂ, ਸੈਲਾਨੀ ਆ ਕੇ ਅਨੰਦਪੁਰ ਦੀਆਂ ਰੌਣਕਾਂ ਦੇਖਣ ਲੱਗੇ। ਜਿਹੜਾ ਸਤਿਗੁਰ ਜੀ ਦੇ ਦਰਸ਼ਨ ਦਰਬਾਰ ਨੂੰ ਦੇਖਦਾ ਸੀ, ਉਹ ਮੁਗਲ ਦਰਬਾਰ ਨੂੰ ਭੁੱਲ ਜਾਂਦਾ ਸੀ।